ਆਪਣੀ ਮੱਝ ਕਿੰਨਵੇਂ ਸੂਏ ਸੂਣੀ ਹੈ ਜੀ?
ਇਹ ਦੂਜੇ ਸੂਏ ਸੂਈ ਜੀ।
ਠੀਕ ਹੈ, ਪਿਛਲੇ ਸੂਏ ਦਾ ਦੁੱਧ?
ਬਾਰਾਂ ਸਾਢੇ ਬਾਰਾਂ ਲੀਟਰ ਸੀਗਾ ਜੀ।
ਠੀਕ ਹੈ, ਤੇ ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਠੀਕ ਹੈ ਜੀ, ਮੱਝ ਵਿਕਾਊ ਆ ਜੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ, ਠੀਕ ਹੈ ਜੀ, Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਬਾਕੀ ਬਾਈ ਜੀ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਕਈ ਭਰਾ ਮੈਨੂੰ ਫੋਨ ਲਾ ਲੈਂਦੇ ਆ ਬਈ ਉਹ ਵੀ ਸੇਲ ਹੋ ਗਈ, ਆਪਾਂ ਲਿਖ ਦਿੰਦੇ ਹੁੰਦੇ ਹਾਂ ਬਕਾਇਦਾ ਟਾਈਟਲ 'ਚ ਨੰਬਰ ਚੱਕ ਦਿੰਦੇ ਆ ਬਾਈ ਦਾ ਅਗਲੇ ਦਾ, ਕਿਉਂਕਿ ਅਗਲਾ ਪਰੇਸ਼ਾਨ ਹੁੰਦਾ, ਅਗਲਾ ਵੀ ਟਾਈਮ ਬਰਬਾਦ ਹੁੰਦਾ ਤੇ ਤੁਹਾਡਾ ਵੀ ਟਾਈਮ ਬਰਬਾਦ ਹੁੰਦਾ। ਕਈ ਭਰਾ ਮੈਨੂੰ ਫੋਨ ਲਾ ਲੈਣਗੇ ਬਾਈ ਕੀ ਹੋ ਗਿਆ, ਸੇਲ ਹੋ ਗਈ, ਹਨਾ। ਸੇਲ ਜਿਹੜੀ ਹੋ ਜਾਂਦੀ ਆਪਾਂ ਉਹ ਸਪੈਸ਼ਲ ਆਪਾਂ ਲਿਖ ਵੀ ਦਿੰਦੇ ਹੁੰਦੇ ਹਾਂ ਵੀਡੀਓ ਦੇ ਉੱਪਰ, ਤੇ ਕਿਉਂਕਿ ਜ਼ਿਮੀਂਦਾਰ ਭਰਾ ਕਿਉਂਕਿ ਸੁਣੇ ਵੱਧ ਜਾਂਦੇ ਨਹੀਂ ਫੋਨ, ਵਪਾਰੀ ਵੀਰ ਤਾਂ ਸੁਣ ਲੈਂਦੇ ਆ, ਠੀਕ ਹੈ ਨਾ, ਜਿਹੜਾ ਜ਼ਿਮੀਂਦਾਰ ਘਰ ਘਰੇਲੂ ਹੁੰਦਾ ਉਹ ਤੋਂ ਸੁਣੇ ਨਹੀਂ ਜਾਂਦੇ। ਤੇ ਇਸ ਕਰਕੇ ਆਪਾਂ ਜੇ ਸੇਲ ਹੋ ਗਈ ਤਾਂ ਆਪਾਂ ਲਿਖ ਦਵਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਲੈਂਦੇ ਹਾਂ ਜਾਣਕਾਰੀ ਮੱਝ ਦੀ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਭ- ਭਿੰਦਰ ਸਿੰਘ।
ਪਿੰਡ?
ਬਖਤਗੜ੍ਹ ਜੀ।
ਸ਼ਾਰਟ ਨਾਮ ਦੱਸੋ ਜੀ। ਮੱਖਣ ਸਿੰਘ ਕਹਿੰਦੇ ਆ?
ਪਿੰਡ 'ਚ ਮੱਖਣ ਕਹਿੰਦੇ ਹਾਂ।
ਠੀਕ ਆ, ਤੇ ਪਿੰਡ ਬਖਤਗੜ੍ਹ, ਜ਼ਿਲ੍ਹਾ ਠੀਕ ਆ।
ਹਾਂ ਜੀ। ਬਰਨਾਲਾ।
ਆਪਣੀ ਮੱਝ ਕਿੰਨਵੇਂ ਸੂਏ ਸੂਣੀ ਹੈ ਜੀ?
ਇਹ ਦੂਜੇ ਸੂਏ ਸੂਈ ਜੀ।
ਠੀਕ ਆ, ਪਿਛਲੇ ਸੂਏ ਦਾ ਦੁੱਧ?
ਬਾਰਾਂ ਸਾਢੇ ਬਾਰਾਂ ਲੀਟਰ ਸੀਗਾ ਜੀ।
ਠੀਕ ਆ, ਤੇ ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ।
ਇੱਕ ਪੰਦਰਾਂ ਜੀ।
ਇੱਕ ਲੱਖ ਪੰਦਰਾਂ ਹਜ਼ਾਰ। ਤੇ ਦਿਨ ਕਿੰਨੇ ਬਾਕੀ ਆ?
ਦਿਨ ਦਸ ਕੁ ਹੋਣਗੇ ਜੀ।
ਦਿਨ ਦਸ ਬਾਕੀ ਆ। ਤੋਰੋਗੇ ਮਾੜਾ ਜਿਹਾ ਨੂੰ?
ਤੋਰ ਲੈਨੇ ਜੀ।
ਤੋਰ ਦੋ। ਲੋ ਭਰਾ, ਵੱਡੀ ਵੀਡੀਓ ਆਪਣੀ ਹਨਾ, ਤੇ ਤੁਹਾਨੂੰ ਵਿਖਾਉਣੇ ਆ, ਤੇ ਥੋੜਾ ਜਿਹਾ ਪਸ਼ੂ ਨਾ ਉੱਪਰਾ ਜਿਹਾ ਕਰ ਜਾਂਦੇ ਆ ਕੈਮਰੇ ਤੋਂ। ਤੇ ਲੋ ਜੀ, ਦੂਜੇ ਸੂਏ ਝੋਟੀ ਨੇ ਸੂਣਾ, ਅੱਠ ਤੋਂ ਦਸ ਦਿਨ ਪਏ ਆ ਜੀ ਹਲੇ।
ਹਾਂ ਜੀ ਹਾਂ।
ਹਲੇ ਕਰਮ ਵਾਲੀ ਲੇਵਾ ਬਣਾਉਣ ਲੱਗੀ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਘਰੇਲੂ ਮੱਝ ਆ, ਕੋਈ ਪਰਿਵਾਰ ਦਾ ਕੰਮ ਨਹੀਂ ਪਾਈਦਾ। ਲੋ ਜੀ, ਆਪਾਂ ਜ਼ੂਮ ਕਰਕੇ ਵਿਖਾਉਣੇ ਤੁਹਾਨੂੰ ਲੇਵਾ ਥਣ। ਮੋੜ ਲਓ ਜੀ। ਲੋ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਕਰਮਾਂ ਵਾਲੀ ਲਾਉਣ ਲੱਗੀ, ਥਣ ਚਾਰ ਬੰਨ੍ਹ ਦੇ ਬਈ, ਬੰਨ੍ਹ ਦੇ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜਦੋਂ ਸੇਲ ਹੋ ਗਈ ਤਾਂ ਆਪਾਂ ਲਿਖ ਦਿੰਦੇ ਹੁੰਦੇ ਬਕਾਇਦਾ ਵੀ ਸੇਲ ਹੋ ਗਈ, ਠੀਕ ਹੈ ਜੀ। ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ, ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਲਾਇਆ ਕਰੋ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਝੋਟੀ ਸੋਹਣੀ ਸੁਨੱਖੀ ਤੇ ਦਿਨ ਪਿਆ ਹਾਲੇ ਅੱਠ ਤੋਂ ਦਸ ਦਿਨ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.